ਇਹ ਗੁਰਪ੍ਰੀਤ ਸਿੰਘ ASI ਜਿਹੜਾ ਇਹਨੂੰ ਸ਼ੁਰੂ ਤੋਂ ਡੀਲ ਕਰ ਰਿਹਾ ਸੀਗਾ, ਚਲਾਨ ਵਗੈਰਾ ਦੇਣ ਦੇ ਨਾਂ ਤੇ ਇਹ ਹੁਣ ਤੱਕ ਮੇਰੇ ਕੋਲ 20,000 ਰੁਪਇਆ ਲੈ ਚੁੱਕਾ। 500 ਇਹਨੇ ਦੇ ਦਿੱਤਾ ਸੀ, ਉਹ ਕਹਿੰਦਾ ਹੁਣ ਤੇਰਾ 4500 ਰਹਿ ਗਿਆ, ਇਹ ਦੇ ਜਾ ਤੇ ਤੇਰਾ ਫੇਰ ਮੈਂ ਅਦਾਲਤ ਵਿੱਚ ਚਲਾਨ ਦਊਂਗਾ। ਇਹ ਵਰਦੀ ਵਿੱਚ ਸੀਗਾ, ਵਰਦੀ ਸੀਗਾ ਔਰ ਥਾਣੇ ਦੇ ਨਜ਼ਦੀਕ ਹੀ ਸੀਗਾ। ਪਹਿਲਾਂ ਥਾਣੇ ਸੀਗਾ, ਫਿਰ ਇਹ ਥਾਣੇ ਦੇ ਨਜ਼ਦੀਕ ਹੀ ਇਹਨੇ ਟਾਈਮ ਦਿੱਤਾ ਸੀ, ਉੱਥੇ ਫੜਿਆ ਗਿਆ। ਇਹ ਵਿਜੇ ਕੁਮਾਰ ਨੇ, ਹੀਰਾ ਨਗਰ ਲੁਧਿਆਣਾ ਦੇ ਰਹਿਣ ਵਾਲੇ ਔਰ ਇਹਨਾਂ ਦਾ ਕਹਿਣਾ ਹੈਗਾ 27/4/23 ਨੂੰ ਤਕਰੀਬਨ 1 ਸਾਲ ਪਹਿਲਾਂ ਇਹਨਾਂ ਦੇ ਇਹ ਗਰੋਸਰੀ ਦੀ ਸ਼ਾਪ ਇਹਨਾਂ ਦੀ, ਇਹ ਉੱਥੇ ਆਏ ਸੀ, ਬੰਦੇ ਆ ਗਏ, ਇਹਨਾਂ ਨੂੰ ਕੁੱਟਮਾਰ ਕੀਤੀ ਤੇਜ਼ ਧਾਰਾਂ ਹਥਿਆਰਾਂ ਨਾਲ ਔਰ ਉਸ ਤੋਂ ਬਾਅਦ ਇਹਨਾਂ ਦਾ ਫਿਰ ਦਾਖਲ ਦੂਖਲ ਹੋਏ।
ਜੀ।
ਫਿਰ ਇਹਨਾਂ ਦਾ ਤਕਰੀਬਨ 1 ਮਹੀਨਾ ਕਿਸੇ ਨੇ ਬਿਆਨ ਬੂਨ ਨਹੀਂ ਲਏ, ਕੋਈ ਪਰਚਾ ਪੁਰਚਾ ਨਹੀਂ ਹੋਇਆ। ਫਿਰ ਇਹ ਕਮਿਸ਼ਨਰ ਸਾਹਿਬ ਦੇ ਇਹਨਾਂ ਨੇ ਦਰਖਾਸਤ ਦਿੱਤੀ, ਉਸ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਸੀ 21/5/23 ਨੂੰ 45 ਨੰਬਰ ਥਾਣਾ ਜੋਧੇਵਾਲ। ਇਹ ਗੁਰਪ੍ਰੀਤ ਸਿੰਘ ASI ਜਿਹੜਾ ਇਹਨੂੰ ਸ਼ੁਰੂ ਤੋਂ ਡੀਲ ਕਰ ਰਿਹਾ ਸੀਗਾ ਤੇ ਇਹਨਾਂ ਦਾ ਕਹਿਣਾ ਹੈਗਾ ਵੀ ਇਹ ਦੋਸ਼ੀ ਦਾਸ਼ੀ ਤਾਂ ਚਲੋ ਫੜੇ ਗਏ ਆ, ਚਲਾਨ ਵਗੈਰਾ ਦੇਣ ਦੇ ਨਾਂ ਤੇ ਵੀ ਹੁਣ ਤੱਕ ਮੇਰੇ ਕੋਲ 20,000 ਰੁਪਇਆ ਲੈ ਚੁੱਕਾ ਥੋੜ੍ਹੇ ਥੋੜ੍ਹੇ ਕਰਕੇ। ਤੇ ਇਹ ਕਹਿੰਦਾ ਮੈਂ ਕਾਫੀ ਪਰੇਸ਼ਾਨ ਹਾਂ ਤੇ ਕਾਫੀ ਅਪਸੈਟ ਸੀਗਾ ਤੇ ਹੁਣ ਕਹਿੰਦਾ ਦੁਬਾਰਾ 5000 ਹੋਰ ਮੰਗ ਰਿਹਾ। 500 ਇਹਨੇ ਦੇ ਦਿੱਤਾ ਸੀ, ਉਹ ਕਹਿੰਦਾ ਹੁਣ ਤੇਰਾ 4500 ਰਹਿ ਗਿਆ, ਇਹ ਦੇ ਜਾ ਤੇ ਤੇਰਾ ਫੇਰ ਮੈਂ ਅਦਾਲਤ ਵਿੱਚ ਚਲਾਨ ਦਊਂਗਾ। ਉਹ ਫਿਰ ਆ ਕੇ ਉਹਨੇ ਅੱਜ ਸਾਨੂੰ ਸਾਰੀ ਗੱਲ ਦੱਸੀ ਸੀ ਔਰ ਇਹਦੀ ਫਿਰ ਵੈਰੀਫਿਕੇਸ਼ਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇੱਕ ਟਰੈਪ ਟੀਮ ਤਿਆਰ ਕੀਤੀ ਹੈ ਔਰ ਇੰਸਪੈਕਟਰ ਸਾਡੇ ਵਿਜੀਲੈਂਸ ਦੇ ਇੰਸਪੈਕਟਰ ਕਰਮਜੀਤ ਕੌਰ ਹੈਗੇ ਨੇ ਤੇ ਉਹਨਾਂ ਨੇ ਫਿਰ ਜਾ ਕੇ ਰੰਗੇ ਹੱਥੀਂ ਇਹਨੂੰ ਗ੍ਰਿਫਤਾਰ ਕੀਤਾ ਔਰ 4500 ਰੁਪਏ ਲੈਂਦੇ ਨੇ ਇਹਨੂੰ ਗ੍ਰਿਫਤਾਰ ਕੀਤਾ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਔਰ ਥਾਣੇ ਦੇ ਨਜ਼ਦੀਕ ਹੀ ਇਹਨੇ ਉਹਨੂੰ ਕਿਤੇ ਟਾਈਮ ਦੇ ਦਿੱਤਾ ਸੀਗਾ।
ਜੀ। ਜੀ। ਜੀ।
ਪਹਿਲਾਂ ਇਹਨੇ ਥਾਣੇ ਬੁਲਾਇਆ ਸੀ, ਫਿਰ ਉਹ ਕਹਿੰਦਾ ਨਹੀਂ ਤੂੰ ਬਾਹਰ ਆ ਜਾ, ਤੇ ਉਹ ਫਿਰ ਇਹਨੂੰ ਗ੍ਰਿਫਤਾਰ।
ਪਹਿਲਾਂ ਕਿੰਨੇ ਪੈਸੇ ਲਿੱਤੇ ਜੀ ਇਹਨੇ?
ਪਹਿਲਾਂ ਉਹਦੇ ਮੁਤਾਬਕ ਕੋਈ 20,000 ਰੁਪਇਆ ਹੁਣ ਤੱਕ ਲੈ ਚੁੱਕਾ ਹੈ ਔਰ ਕਾਫੀ ਹੁਣ ਕਹਿੰਦਾ 5000 ਹੋਰ ਮੰਗ ਰਿਹਾ ਸੀ।
ਠੀਕ ਹੈ ਜੀ।
500 ਉਹਨੇ ਦੇ ਦਿੱਤਾ ਸੀ, 4500 ਬੈਲੈਂਸ ਜਿਹੜਾ ਉਹ ਮੰਗ ਰਿਹਾ ਸੀ। ਅੱਜ ਦਾ ਉਹਨੇ ਟਾਈਮ ਰੱਖਿਆ ਸੀਗਾ। ਇਹਨੂੰ ਅਸੀਂ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕਰਾਂਗੇ, ਬਾਕੀ ਤਫਤੀਸ਼ ਕੀਤੀ ਜਾਊ।
ਤੇ ਜਿਹੜਾ 4500 ਰੁਪਈਆ ਉਹਨੇ ਦਿੱਤਾ ਹੈ, ਉਹ ਤੁਹਾਡੇ ਤੋਂ ਫਿਰ ਪਾਊਡਰ ਲਵਾ ਕੇ ਦਿੱਤਾ ਹੈ?
ਦੇਖੋ ਜੀ, 4500 ਰੁਪਇਆ ਸਾਡੇ ਜਦੋਂ ਪੇਸ਼ ਕਰਦੇ ਆ, ਉਹ ਸਾਡਾ ਪ੍ਰੋਸੈਸ ਹੁੰਦਾ ਸਾਰਾ।
ਹਾਂਜੀ ਹਾਂਜੀ।
ਫਿਰ ਉਹ ਜਦੋਂ ਅਸੀਂ ਉਹ ਪੈਸੇ ਫੜੇ ਆ, ਫਿਰ ਉਹਦੀ ਹੱਥ ਤਲਾਈ ਕੀਤੀ ਜਾਂਦੀ ਹੈ, ਫਿਰ ਉਹਦੇ ਹੈਂਡ ਵਾਸ਼ ਜਦੋਂ ਕਰਦੇ ਉਹ ਪਾਣੀ ਦਾ ਰੰਗ।
ਹੂੰ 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 ਹੂੰ। ਮਤਲਬ ਤੁਹਾਡੇ ਪ੍ਰੋਸੀਜਰ ਦੇ ਮੁਤਾਬਿਕ ਹੀ ਹੋਇਆ ਉਹ।
ਹਾਂ, ਸਾਡੇ ਪ੍ਰੋਸੀਜਰ ਮੁਤਾਬਕ ਹੀ ਹੋਇਆ ਸੀ।
ਤੇ ਮੁਲਾਜ਼ਮ ਜਿਹਨੇ ਗੁਰਪ੍ਰੀਤ ਤੁਸੀਂ ਕਹਿ ਰਹੇ ਹੋ, ਇਹ ਵਰਦੀ 'ਚ ਸੀ ਜਾਂ ਵਿਦਆਊਟ ਵਰਦੀ?
ਇਹ ਵਰਦੀ ਵਿੱਚ ਸੀਗਾ, ਵਰਦੀ ਸੀਗਾ ਔਰ ਥਾਣੇ ਦੇ ਨਜ਼ਦੀਕ ਹੀ ਸੀਗਾ। ਪਹਿਲਾਂ ਥਾਣੇ ਸੀਗਾ, ਫਿਰ ਇਹ ਥਾਣੇ ਦੇ ਨਜ਼ਦੀਕ ਹੀ ਇਹਨੇ ਟਾਈਮ ਦਿੱਤਾ ਸੀ, ਉੱਥੇ ਫੜਿਆ ਗਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਤਕਰੀਬਨ 3 ਵਜੇ ਦਾ ਟਾਈਮ ਸੀਗਾ ਦੁਪਹਿਰ ਦਾ ਔਰ 3 ਵਜੇ ਦਾ ਟਾਈਮ।
ਠੀਕ ਹੈ ਜੀ।
ਤੇ ਕਿਹੜੇ ਥਾਣੇ ਦਾ ਹੈਗੇ ਸੀ ਇਹ?
ਜੋਧੇਵਾਲ। ਇਹ ਗੁਰਪ੍ਰੀਤ ਸਿੰਘ ASI ਜਿਹੜਾ ਇਹਨੂੰ ਸ਼ੁਰੂ ਤੋਂ ਡੀਲ ਕਰ ਰਿਹਾ ਸੀਗਾ, ਚਲਾਨ ਵਗੈਰਾ ਦੇਣ ਦੇ ਨਾਂ ਤੇ ਇਹ ਹੁਣ ਤੱਕ ਮੇਰੇ ਕੋਲ 20,000 ਰੁਪਇਆ ਲੈ ਚੁੱਕਾ।
500 ਇਹਨੇ ਦੇ ਦਿੱਤਾ ਸੀ, ਉਹ ਕਹਿੰਦਾ ਹੁਣ ਤੇਰਾ 4500 ਰਹਿ ਗਿਆ, ਇਹ ਦੇ ਜਾ ਤੇ ਤੇਰਾ ਫੇਰ ਮੈਂ ਅਦਾਲਤ ਵਿੱਚ ਚਲਾਨ ਦਊਂਗਾ। ਇਹ ਵਰਦੀ ਵਿੱਚ ਸੀਗਾ, ਵਰਦੀ ਸੀਗਾ ਔਰ ਥਾਣੇ ਦੇ ਨਜ਼ਦੀਕ ਹੀ ਸੀਗਾ। ਪਹਿਲਾਂ ਥਾਣੇ ਸੀਗਾ, ਫਿਰ ਇਹ ਥਾਣੇ ਦੇ ਨਜ਼ਦੀਕ ਹੀ ਇਹਨੇ ਟਾਈਮ ਦਿੱਤਾ ਸੀ, ਉੱਥੇ ਫੜਿਆ ਗਿਆ। ਇਹ ਵਿਜੇ ਕੁਮਾਰ ਨੇ, ਹੀਰਾ ਨਗਰ ਲੁਧਿਆਣਾ ਦੇ ਰਹਿਣ ਵਾਲੇ ਔਰ ਇਹਨਾਂ ਦਾ ਕਹਿਣਾ ਹੈਗਾ 27/4/23 ਨੂੰ ਤਕਰੀਬਨ 1 ਸਾਲ ਪਹਿਲਾਂ ਇਹਨਾਂ ਦੇ ਇਹ ਗਰੋਸਰੀ ਦੀ ਸ਼ਾਪ ਇਹਨਾਂ ਦੀ, ਇਹ ਉੱਥੇ ਆਏ ਸੀ, ਬੰਦੇ ਆ ਗਏ, ਇਹਨਾਂ ਨੂੰ ਕੁੱਟਮਾਰ ਕੀਤੀ ਤੇਜ਼ ਧਾਰਾਂ ਹਥਿਆਰਾਂ ਨਾਲ ਔਰ ਉਸ ਤੋਂ ਬਾਅਦ ਇਹਨਾਂ ਦਾ ਫਿਰ ਦਾਖਲ ਦੂਖਲ ਹੋਏ।
ਜੀ।
ਫਿਰ ਇਹਨਾਂ ਦਾ ਤਕਰੀਬਨ 1 ਮਹੀਨਾ ਕਿਸੇ ਨੇ ਬਿਆਨ ਬੂਨ ਨਹੀਂ ਲਏ, ਕੋਈ ਪਰਚਾ ਪੁਰਚਾ ਨਹੀਂ ਹੋਇਆ। ਫਿਰ ਇਹ ਕਮਿਸ਼ਨਰ ਸਾਹਿਬ ਦੇ ਇਹਨਾਂ ਨੇ ਦਰਖਾਸਤ ਦਿੱਤੀ। ਉਸ ਤੋਂ ਬਾਅਦ ਮੁਕੱਦਮਾ ਦਰਜ ਹੋਇਆ ਸੀ 21/5/23 ਨੂੰ 45 ਨੰਬਰ ਥਾਣਾ ਜੋਧੇਵਾਲ। ਇਹ ਗੁਰਪ੍ਰੀਤ ਸਿੰਘ ASI ਜਿਹੜਾ ਇਹਨੂੰ ਸ਼ੁਰੂ ਤੋਂ ਡੀਲ ਕਰ ਰਿਹਾ ਸੀਗਾ ਤੇ ਇਹਨਾਂ ਦਾ ਕਹਿਣਾ ਹੈਗਾ ਵੀ ਇਹ ਦੋਸ਼ੀ ਦਾਸ਼ੀ ਤਾਂ ਚਲੋ ਫੜੇ ਗਏ ਆ, ਚਲਾਨ ਵਗੈਰਾ ਦੇਣ ਦੇ ਨਾਂ ਤੇ ਵੀ ਹੁਣ ਤੱਕ ਮੇਰੇ ਕੋਲ 20,000 ਰੁਪਇਆ ਲੈ ਚੁੱਕਾ ਥੋੜ੍ਹੇ ਥੋੜ੍ਹੇ ਕਰਕੇ। ਤੇ ਇਹ ਕਹਿੰਦਾ ਮੈਂ ਕਾਫੀ ਪਰੇਸ਼ਾਨ ਹਾਂ ਤੇ ਕਾਫੀ ਅਪਸੈਟ ਸੀਗਾ ਤੇ ਹੁਣ ਕਹਿੰਦਾ ਦੁਬਾਰਾ 5000 ਹੋਰ ਮੰਗ ਰਿਹਾ। 500 ਇਹਨੇ ਦੇ ਦਿੱਤਾ ਸੀ, ਉਹ ਕਹਿੰਦਾ ਹੁਣ ਤੇਰਾ 4500 ਰਹਿ ਗਿਆ, ਇਹ ਦੇ ਜਾ ਤੇ ਤੇਰਾ ਫੇਰ ਮੈਂ ਅਦਾਲਤ ਵਿੱਚ ਚਲਾਨ ਦਊਂਗਾ। ਉਹ ਫਿਰ ਆ ਕੇ ਉਹਨੇ ਅੱਜ ਸਾਨੂੰ ਸਾਰੀ ਗੱਲ ਦੱਸੀ ਸੀ ਔਰ ਇਹਦੀ ਫਿਰ ਵੈਰੀਫਿਕੇਸ਼ਨ ਤੋਂ ਬਾਅਦ ਮੁਕੱਦਮਾ ਦਰਜ ਕੀਤਾ ਔਰ ਇੱਕ ਟਰੈਪ ਟੀਮ ਤਿਆਰ ਕੀਤੀ ਹੈ ਔਰ ਇੰਸਪੈਕਟਰ ਸਾਡੇ ਵਿਜੀਲੈਂਸ ਦੇ ਇੰਸਪੈਕਟਰ ਕਰਮਜੀਤ ਕੌਰ ਹੈਗੇ ਨੇ ਤੇ ਉਹਨਾਂ ਨੇ ਫਿਰ ਜਾ ਕੇ ਰੰਗੇ ਹੱਥੀਂ ਇਹਨੂੰ ਗ੍ਰਿਫਤਾਰ ਕੀਤਾ ਔਰ 4500 ਰੁਪਏ ਲੈਂਦੇ ਨੇ ਉਹਨੂੰ ਗ੍ਰਿਫਤਾਰ ਕੀਤਾ ਔਰ ਸਰਕਾਰੀ ਗਵਾਹ ਦੀ ਹਾਜ਼ਰੀ 'ਚ ਔਰ ਥਾਣੇ ਦੇ ਨਜ਼ਦੀਕ ਹੀ ਇਹਨੇ ਉਹਨੂੰ ਕਿਤੇ ਟਾਈਮ ਦੇ ਦਿੱਤਾ ਸੀਗਾ।
ਜੀ। ਜੀ। ਜੀ।
ਪਹਿਲਾਂ ਇਹਨੇ ਥਾਣੇ ਬੁਲਾਇਆ ਸੀ, ਫਿਰ ਉਹ ਕਹਿੰਦਾ ਨਹੀਂ ਤੂੰ ਬਾਹਰ ਆ ਜਾ ਤੇ ਉਹ ਫਿਰ ਇਹਨੂੰ ਗ੍ਰਿਫਤਾਰ।
ਪਹਿਲਾਂ ਕਿੰਨੇ ਪੈਸੇ ਲਿੱਤੇ ਜੀ ਇਹਨੇ?
ਪਹਿਲਾਂ ਉਹਦੇ ਮੁਤਾਬਕ ਕੋਈ 20,000 ਰੁਪਇਆ ਹੁਣ ਤੱਕ ਲੈ ਚੁੱਕਾ ਹੈ ਔਰ ਕਾਫੀ ਹੁਣ ਕਹਿੰਦਾ 5000 ਹੋਰ ਮੰਗ ਰਿਹਾ ਸੀ।
ਠੀਕ ਹੈ ਜੀ।
500 ਉਹਨੇ ਦੇ ਦਿੱਤਾ ਸੀ, 4500 ਬੈਲੈਂਸ ਜਿਹੜਾ ਉਹ ਮੰਗ ਰਿਹਾ ਸੀ। ਅੱਜ ਦਾ ਉਹਨੇ ਟਾਈਮ ਰੱਖਿਆ ਸੀਗਾ। ਇਹਨੂੰ ਅਸੀਂ ਕੱਲ੍ਹ ਨੂੰ ਅਦਾਲਤ ਵਿੱਚ ਪੇਸ਼ ਕਰਾਂਗੇ, ਬਾਕੀ ਤਫਤੀਸ਼ ਕੀਤੀ ਜਾਊ।
ਤੇ ਜਿਹੜਾ 4500 ਰੁਪਈਆ ਉਹਨੇ ਦਿੱਤਾ ਹੈ, ਉਹ ਤੁਹਾਡੇ ਤੋਂ ਫਿਰ ਪਾਊਡਰ ਲਵਾ ਕੇ ਦਿੱਤਾ ਹੈ?
ਦੇਖੋ ਜੀ, 4500 ਰੁਪਇਆ ਸਾਡੇ ਜਦੋਂ ਪੇਸ਼ ਕਰਦੇ ਹੋ, ਸਾਡਾ ਪ੍ਰੋਸੈਸ ਹੁੰਦਾ ਸਾਰਾ।
ਹਾਂਜੀ ਹਾਂ।
ਫਿਰ ਉਹ ਜਦੋਂ ਅਸੀਂ ਉਹ ਪੈਸੇ ਫੜੇ ਆ, ਫਿਰ ਉਹਦੀ ਹੱਥ ਤਲਾਈ ਕੀਤੀ ਜਾਂਦੀ ਹੈ, ਫਿਰ ਉਹਦੇ ਹੈਂਡ ਵਾਸ਼ ਜਦੋਂ ਕਰਦੇ ਉਹ ਪਾਣੀ ਦਾ ਰੰਗ।
ਹੂੰ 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 ਮਤਲਬ ਤੁਹਾਡੇ ਪ੍ਰੋਸੀਜਰ ਦੇ ਮੁਤਾਬਿਕ ਹੀ ਹੋਇਆ ਉਹ।
ਹਾਂ, ਸਾਡਾ ਪ੍ਰੋਸੀਜਰ ਮੁਤਾਬਕ ਹੀ ਹੋਇਆ ਸੀ।
ਤੇ ਮੁਲਾਜ਼ਮ ਜਿਹਨੇ ਗੁਰਪ੍ਰੀਤ ਤੁਸੀਂ ਕਹਿ ਰਹੇ ਹੋ, ਇਹ ਵਰਦੀ 'ਚ ਸੀ ਜਾਂ ਵਿਦਆਊਟ ਵਰਦੀ?
ਇਹ ਵਰਦੀ ਵਿੱਚ ਸੀਗਾ, ਵਰਦੀ ਸੀਗਾ ਔਰ ਥਾਣੇ ਦੇ ਨਜ਼ਦੀਕ ਹੀ ਸੀਗਾ। ਪਹਿਲਾਂ ਥਾਣੇ ਸੀਗਾ, ਫਿਰ ਇਹ ਥਾਣੇ ਦੇ ਨਜ਼ਦੀਕ ਹੀ ਇਹਨੇ ਟਾਈਮ ਦਿੱਤਾ ਸੀ, ਉੱਥੇ ਫੜਿਆ ਗਿਆ।
ਕਿੰਨੇ ਕੁ ਵਜੇ ਦਾ ਟਾਈਮ ਸੀ?
ਇਹ ਤਕਰੀਬਨ 3 ਵਜੇ ਦਾ ਟਾਈਮ ਸੀਗਾ ਦੁਪਹਿਰ ਦਾ ਔਰ 3 ਵਜੇ ਦਾ ਟਾਈਮ।
ਠੀਕ ਹੈ ਜੀ।
ਤੇ ਕਿਹੜੇ ਥਾਣੇ ਦਾ ਹੈਗੇ ਸੀ ਇਹ?
ਜੋਧੇਵਾਲ।